ਤੇ ਹੁਣ ਮੋਗਾ ਤੋਂ ਖਬਰ ਹੈ, ਜਿੱਥੇ ਇੱਕ ਸਲੂਨ ਦੇ ਮਾਲਕ ਦਾ ਮਰਡਰ ਕਰ ਦਿੱਤਾ ਗਿਆ। ਪੁਰਾਣੀ ਰੰਜਿਸ਼ ਦੇ ਤਹਿਤ ਹਰਵਿੰਦਰ ਸਿੰਘ ਨੂੰ ਨਿਸ਼ਾਨਾ ਬਣਾਇਆ ਗਿਆ ਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਉਸ ਉੱਤੇ ਹਮਲਾ ਕੀਤਾ ਗਿਆ, ਜਿਸ ਤੋਂ ਬਾਅਦ ਉਹ ਜ਼ਖਮੀ ਹੋਇਆ ਤੇ ਉਸ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ, ਪਰ ਇਲਾਜ ਦੌਰਾਨ ਹਰਵਿੰਦਰ ਨੇ ਦਮ ਤੋੜ ਦਿੱਤਾ ਸੀ। ਸਲੂਨ ਮਾਲਕ ਦੇ ਉੱਤੇ ਹਮਲਾ ਜਿਹੜਾ ਪੁਰਾਣੀ ਰੰਜਿਸ਼ ਦੇ ਕਰਕੇ ਕੀਤਾ ਗਿਆ। ਸੈਲੂਨ ਬੰਦ ਕਰਕੇ ਹਰਵਿੰਦਰ ਜਦੋਂ ਘਰ ਪਰਤ ਰਿਹਾ ਸੀ ਤਾਂ ਕੁਝ ਹਥਿਆਰਬੰਦ ਉਸ ਦੇ ਉੱਤੇ ਹਮਲਾ ਕਰਕੇ ਫਰਾਰ ਹੋ ਜਾਂਦੇ ਹੈ ਤੇ ਜਿਸ ਤੋਂ ਬਾਅਦ ਹਰਵਿੰਦਰ ਨੂੰ ਹਸਪਤਾਲ ਲਿਜਾਇਆ ਗਿਆ, ਉੱਥੇ ਉਸ ਦੀ ਮੌਤ ਹੋ ਗਈ। ਮੋਗਾ ਦੇ ਬੇਰੀਆਂ ਵਾਲੇ ਦੇ ਨਜ਼ਦੀਕ ਇਹ ਹਮਲਾ ਹੋਇਆ ਦੱਸਿਆ ਜਾ ਰਿਹਾ। ਇਹ ਵੀ ਦੱਸਿਆ ਜਾ ਰਿਹਾ ਕਿ ਕੁਝ ਸਮੇਂ ਬਾਅਦ ਇਸ ਨੌਜਵਾਨ ਦਾ ਵਿਆਹ ਸੀ, ਵਿਆਹ ਰੱਖਿਆ ਹੋਇਆ ਸੀਗਾ, ਪਰ ਉਸ ਤੋਂ ਪਹਿਲਾਂ ਹੀ ਇਸ ਨੂੰ ਮੌਤ ਦੇ ਮੂੰਹ ਵਿੱਚ ਧਕੇਲ ਦਿੱਤਾ ਗਿਆ।
ਇੱਕ ਦੋ ਵਾਰੀ ਕਿਤੇ ਗਏ ਹੋਣੇ ਆ, ਸਾਨੂੰ ਦੱਸਿਆ ਨੀਗਾ। ਤੇ ਬਸ ਇੰਨੀ ਕੁ ਸਾਡੇ ਨਾਲ ਮਾੜੀ ਜੀ ਗੱਲ ਹੋਈ ਆ। ਬਾਅਦ ਚ ਉਹਨਾਂ ਨੇ ਕਿਹਾ ਘੇਰਾ ਪਾ ਲਿਆ, ਭੱਜਿਆ ਮੂਹਰੇ, ਮੁੜ ਕੇ ਬਸ ਸੱਟ ਲਿਆ। ਕਿਸੇ ਦੇ ਘਰੇ ਵੀ ਵੜਨ ਦੀ ਕੋਸ਼ਿਸ਼ ਕੀਤੀ, ਕਿਸੇ ਨੇ ਨਹੀਂ ਛਡਾਇਆ, ਬਸ ਵੱਢ ਟੋਕੀ ਕਰਕੇ ਮੁੜ ਗਏ।
ਭਾਣਾ ਜੀ, ਮੇਰਾ ਬੇਟਾ ਨਾ ਦੁਕਾਨ ਵਧਾ ਕੇ ਆ ਰਿਹਾ ਸੀਗਾ ਤੇ ਰਸਤੇ ਦੇ ਵਿੱਚ ਇਹਨਾਂ ਨੇ ਅਣ- ਜਿਹੜੇ ਆਪਣੇ ਭੁੱਲਰ ਆ, ਪੰਕਜ ਚੋਪੜਾ, ਇਹਦੇ ਘਰ ਵਾਲੀ, ਇਹਦਾ ਭਰਾ, ਇਹਨਾਂ ਨੇ ਜਦੋਂ ਇਹਨੂੰ ਘੇਰ ਲਿਆ, ਉੱਥੋਂ ਇਹ ਭੱਜਿਆ, ਭੱਜ ਕੇ ਮਹਿਰੇ ਵਾਲੀ ਗਲੀ ਨੂੰ ਭੱਜ ਗਿਆ। ਉਸ ਤੋਂ ਬਾਅਦ ਉੱਥੇ ਜਾ ਕੇ ਇਹਨਾਂ ਨੇ ਜੀ ਤੇਜ਼ ਹਥਿਆਰ ਨਾਲ ਇਹਨਾਂ ਦੀ ਮੌਤ ਕਰਤੀ ਜੀ।
ਇਹ ਸਾਨੂੰ ਸੁਰਜੀਤ ਸਿੰਘ ਜਿਹੜੇ ਹੈਗੇ ਆ, ਜੋ ਮਰਨ ਵਾਲੇ ਹੈਗੇ ਆ, ਉਹਨਾਂ ਦੇ ਫਾਦਰ ਸਾਹਿਬ, ਉਹਨਾਂ ਨੇ ਸਾਨੂੰ ਬਿਆਨ ਲਿਖਾਇਆ ਹੈਗਾ, ਜਿਸ ਵਿੱਚੋਂ ਜਿਹੜਾ ਉਹਨਾਂ ਦਾ ਲੜਕਾ ਸੀ, ਇੱਕੀ ਸਾਲਾ ਲੜਕਾ ਸੀ ਹਰਵਿੰਦਰ ਸਿੰਘ, ਉਸ ਦੀ ਰਾਤ ਨੂੰ ਕੋਈ ਵਿਅਕਤੀਆਂ ਨਾਲ ਲੜਾਈ ਹੋਈ ਸੀ, ਜਿਸ ਵਿੱਚ ਉਸ ਉਸ ਦਾ ਕਿਰਚਾ ਮਾਰ ਕੇ ਉਹਨਾਂ ਦਾ ਮਰਡਰ ਹੋ ਗਿਆ ਹੈਗਾ, ਜੋ ਸਾਨੂੰ ਹੁਣ ਖਬਰ ਪ੍ਰਾਪਤ ਹੋਈ ਹੈਗੀ ਹੈ। ਜਿਸ ਦੀ ਅੱਗੇ ਫਰਦਰ ਅਸੀਂ ਕਾਰਵਾਈ ਕਰਦੇ ਹੋਏ ਸੁਰਜੀਤ ਸਿੰਘ ਜੀ ਦਾ ਬਿਆਨ ਲਿਖ ਕੇ ਅਸੀਂ, ਜਿਸ ਵਿੱਚ ਉਹਨਾਂ ਨੇ ਛੇ ਬੰਦਿਆਂ ਦਾ ਨਾਮ ਲਿਖਾਇਆ ਹੈਗਾ, ਨਾਮ ਜੋ ਦਮਨ ਚੋਪੜਾ, ਸੰਦੀਪ ਸਿੰਘ, ਅਮਨਜੋਤ, ਪੰਕਜ ਚੋਪੜਾ, ਸੀਮਾ ਪਤਨੀ ਪੰਕਜ ਚੋਪੜਾ ਅਤੇ ਗਗਨ ਭੁੱਲਰ, ਇਹ ਛੇ ਜਣੇ ਹੈਗੇ ਆ, ਜਿਨ੍ਹਾਂ ਵਿੱਚੋਂ ਚਾਰ ਜਣਿਆਂ ਨੇ ਉਹਨਾਂ ਨੇ ਕਿਹਾ ਸੀ ਇਹਨਾਂ ਨੇ ਮਾਰਨ ਮਾਰਨ ਵਾਲੇ ਹੈਗੇ ਆ, ਦਮਨ, ਸੰਦੀਪ, ਅਮਨਜੋਤ ਤੇ ਗਗਨ, ਤੇ ਜਿਹੜੇ ਦੋ ਹੈਗੇ ਆ ਪੰਕਜ ਚੋਪੜਾ ਤੇ ਸੀਮਾ, ਇਹਨਾਂ ਨੇ ਰੇਕੀ ਕੀਤੀ ਸੀ। ਕਾਰਨ ਜੋ ਇਹਨਾਂ ਦੇ ਸਾਨੂੰ ਉਹਨਾਂ ਨੇ ਲਿਖਾਇਆ, ਇਹਨਾਂ ਦੀ ਪੁਰਾਣੀ ਪੰਜ ਛੇ ਮਹੀਨੇ ਪਹਿਲਾਂ ਇਹਨਾਂ ਦੀ ਓਲਡ ਐਨਮਿਟੀ ਹੈਗੀ ਹੈ, ਜਿਸ ਕਾਰਨ ਇਹ ਇਹਨਾਂ ਦੀ ਲੜਾਈ ਹੋਈ ਹੈਗੀ।
ਤੇ ਹੁਣ ਮੋਗਾ ਤੋਂ ਖਬਰ ਹੈ, ਜਿੱਥੇ ਇੱਕ ਸਲੂਨ ਦੇ ਮਾਲਕ ਦਾ ਮਰਡਰ ਕਰ ਦਿੱਤਾ ਗਿਆ। ਪੁਰਾਣੀ ਰੰਜਿਸ਼ ਦੇ ਤਹਿਤ ਹਰਵਿੰਦਰ ਸਿੰਘ ਨੂੰ ਨਿਸ਼ਾਨਾ ਬਣਾਇਆ ਗਿਆ ਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਉਸ ਉੱਤੇ ਹਮਲਾ ਕੀਤਾ ਗਿਆ, ਜਿਸ ਤੋਂ ਬਾਅਦ ਉਹ ਜ਼ਖਮੀ ਹੋਇਆ ਤੇ ਉਸ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ, ਪਰ ਇਲਾਜ ਦੌਰਾਨ ਹਰਵਿੰਦਰ ਨੇ ਦਮ ਤੋੜ ਦਿੱਤਾ ਸੀ। ਸਲੂਨ ਮਾਲਕ ਦੇ ਉੱਤੇ ਹਮਲਾ ਜਿਹੜਾ ਪੁਰਾਣੀ ਰੰਜਿਸ਼ ਦੇ ਕਰਕੇ ਕੀਤਾ ਗਿਆ। ਸੈਲੂਨ ਬੰਦ ਕਰਕੇ ਹਰਵਿੰਦਰ ਜਦੋਂ ਘਰ ਪਰਤ ਰਿਹਾ ਸੀ ਤਾਂ ਕੁਝ ਹਥਿਆਰਬੰਦ ਉਸ ਦੇ ਉੱਤੇ ਹਮਲਾ ਕਰਕੇ ਫਰਾਰ ਹੋ ਜਾਂਦੇ ਹੈ ਤੇ ਜਿਸ ਤੋਂ ਬਾਅਦ ਹਰਵਿੰਦਰ ਨੂੰ ਹਸਪਤਾਲ ਲਿਜਾਇਆ ਗਿਆ, ਉੱਥੇ ਉਸ ਦੀ ਮੌਤ ਹੋ ਗਈ। ਮੋਗਾ ਦੇ ਬੇਰੀਆਂ ਵਾਲੇ ਦੇ ਨਜ਼ਦੀਕ ਇਹ ਹਮਲਾ ਹੋਇਆ ਦੱਸਿਆ ਜਾ ਰਿਹਾ।
ਇਹ ਵੀ ਦੱਸਿਆ ਜਾ ਰਿਹਾ ਹੈ ਕਿ ਕੁਝ ਸਮੇਂ ਬਾਅਦ ਇਸ ਨੌਜਵਾਨ ਦਾ ਵਿਆਹ ਸੀ, ਵਿਆਹ ਰੱਖਿਆ ਹੋਇਆ ਸੀਗਾ, ਪਰ ਉਸ ਤੋਂ ਪਹਿਲਾਂ ਹੀ ਇਸ ਨੂੰ ਮੌਤ ਦੇ ਮੂੰਹ ਵਿੱਚ ਧਕੇਲ ਦਿੱਤਾ ਗਿਆ।